ਨਿਊ ਚੰਡੀਗੜ੍ਹ ਨੂੰ ਚੰਡੀਗੜ੍ਹ ਦੇ ਗ੍ਰਿਡ ਸਿਸਟਮ ਨਾਲ ਬਣਾਇਆ ਜਾਏਗਾ। ਕਿਸੇ ਤਰੀਕੇ ਦੀ ਬਿਊਟੀ ਨੂੰ ਉੱਥੇ ਕਿਸੇ ਤਰੀਕੇ ਦਾ ਕੋਈ ਹਰਜ ਨਾ ਹੋਵੇ। ਇਸ ਮੁੱਦੇ ਤੇ ਪੂਰੀ ਜਾਣਕਾਰੀ ਲਈ ਸਾਡੇ ਨਾਲ ਜੁੜੇ ਨੇ ਮਿਸਟਰ ਹਰਨੇਕ ਸਿੰਘ, ਜੋ ਕਿ ਚੀਫ ਟਾਊਨ ਪਲਾਨਰ ਪੰਜਾਬ ਨੇ। ਸਰ, ਸਵਾਗਤ ਹੈ ਤੁਹਾਡਾ ABP news 'ਚ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਕਿ ਨਿਊ ਚੰਡੀਗੜ੍ਹ ਦਾ ਜਿਹੜਾ ਸਿਸਟਮ ਹੈ, ਉਹਨੂੰ ਕਿਸ ਤਰ੍ਹਾਂ ਆਪਾਂ ਡਿਵੈਲਪ ਕਰਾਂਗੇ, ਕਿਸ ਤਰ੍ਹਾਂ ਆਪਾਂ ਚੰਡੀਗੜ੍ਹ ਦੀ ਤਰਜ਼ 'ਤੇ ਬਣਾਇਆ ਜਾਏਗਾ?
ਖੋਸਲਾ ਜੀ, ਇਹ ਹੈ ਕਿ ਜਿਸ ਤਰ੍ਹਾਂ ਚੰਡੀਗੜ੍ਹ ਸਿਟੀ ਹੈ, ਚੰਡੀਗੜ੍ਹ ਸਿਟੀ ਦੀ ਬਿਊਟੀ ਇਹ ਹੈ ਕਿ ਸੈਕਟਰ ਪਲੈਨਿੰਗ ਕੀਤੀ ਗਈ ਹੈ ਇੱਥੇ ਔਰ ਜਿਹੜਾ ਰੋਡ ਪੈਟਰਨ ਹੈ ਉਹ ਗ੍ਰਿਡ ਆਇਰਨ ਪੈਟਰਨ ਤੇ ਰੱਖਿਆ ਗਿਆ ਹੈਗਾ। ਨਿਊ ਚੰਡੀਗੜ੍ਹ ਦੇ ਵਿੱਚ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਹੀ ਅਡਾਪਟ ਕਰਨ ਜਾ ਰਹੇ ਹਾਂ। ਸੈਕਟਰ ਪਲੈਨਿੰਗ ਹੋਏਗੀ, ਗ੍ਰਿਡ ਆਇਰਨ ਪੈਟਰਨ ਹੋਏਗਾ ਰੋਡਸ ਦਾ ਔਰ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਓਪਨ ਸਪੇਸਸ ਦੇ ਉੱਤੇ ਖਾਸਾ ਜ਼ੋਰ ਦਿੱਤਾ ਗਿਆ ਹੈ, ਇਸੇ ਤਰ੍ਹਾਂ ਨਿਊ ਚੰਡੀਗੜ੍ਹ ਦੇ ਵਿੱਚ ਵੀ open spaces, cycle tracks, jogging tracks, open areas, ਇਹਨਾਂ ਦੇ ਉੱਤੇ ਖਾਸ ਧਿਆਨ ਦਿੱਤਾ ਜਾ ਰਿਹਾ ਹੈਗਾ।
ਬਾਦਲ ਸਾਹਿਬ ਨੇ ਪਿਛਲੇ ਦਿਨੀ ਕਾਫੀ ਮਨਜ਼ੂਰੀਆਂ ਦਿੱਤੀਆਂ ਹੈ, ਉਹਦੇ ਨਾਲ ਕਿਸ ਤਰ੍ਹਾਂ ਦਾ ਖਰਚਾ ਆਏਗਾ, ਕਿੰਨਾ ਕੁ ਖਰਚਾ ਆਏਗਾ, ਕਿ ਆਮ ਲੋਕਾਂ ਨੂੰ ਉਹਦਾ ਕਿੰਨਾ ਕੁ ਫਾਇਦਾ ਮਿਲੇਗਾ, ਕਿਸ ਤਰ੍ਹਾਂ ਦੀ ਜਿਹੜੀ ਬਿਊਟੀ ਹੈ ਉਹ ਤਿਆਰ ਕੀਤੀ ਜਾਏਗੀ?
ਦੇਖੋ, ਪ੍ਰੋਜੈਕਟ ਹੈ ਜਿਹੜਾ ਇਹ ਨਿਊ ਚੰਡੀਗੜ੍ਹ, ਇਹ ਇੱਕ ਸਮਾਰਟ ਸਿਟੀ ਡਿਵੈਲਪ ਕੀਤਾ ਜਾ ਰਿਹਾ ਹੈਗਾ। ਇਸ ਦੇ ਵਿੱਚ ਖਰਚਾ ਆਫ ਕੋਰਸ ਬਹੁਤ ਹੋਏਗਾ ਕਿਉਂਕਿ ਖੁੱਲ੍ਹੀਆਂ ਸੜਕਾਂ ਨੇ। ਫਿਰ ਅਸੀਂ ਇਹਦੇ ਵਿੱਚ ਇੱਕ ਲੇਕ ਕ੍ਰੀਏਟ ਕਰਨ ਦੀ ਵੀ ਸਾਡੀ ਤਜਵੀਜ਼ ਹੈਗੀ ਹੈ। ਉਸ ਲੇਕ ਦੇ ਆਲੇ ਦੁਆਲੇ ਕਾਫੀ ਗ੍ਰੀਨ ਏਰੀਆਜ਼ ਰੱਖੇ ਜਾਣਗੇ। ਇੱਕ 18 ਹੋਲ ਦਾ ਇੱਕ ਗੋਲਫ ਕੋਰਸ ਵੀ ਇੱਥੇ ਦਿੱਤਾ ਜਾ ਰਿਹਾ ਹੈਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਕਿ ਇੱਥੇ ਕੋਈ ਵੀ ਤੁਸੀਂ ਦੇਖੋਗੇ ਕਿ ਜਿਹੜੀਆਂ ਬਿਜਲੀ ਦੀਆਂ ਮੇਨ ਲਾਈਨਾਂ ਹੁੰਦੀਆਂ ਨੇ, ਉਹ ਕੋਈ ਵੀ ਓਵਰਗਰਾਊਂਡ ਨਜ਼ਰ ਨਹੀਂ ਆਊਗੀ ਤੁਹਾਨੂੰ। ਸਾਰੀਆਂ ਅੰਡਰਗਰਾਊਂਡ, ਜਿੰਨੀਆਂ ਅਦਰਵਾਈਜ਼ ਵੀ ਕੇਬਲਸ ਹੈਗੀਆਂ ਨੇ, ਉਹ ਵੀ ਅੰਡਰਗਰਾਊਂਡ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਫ ਕੋਰਸ ਇਹ ਇੱਕ ਖਰਚੇ ਵਾਲਾ ਹੈਗਾ ਔਰ ਇਹ ਤੋਂ ਲੋਕਾਂ ਨੂੰ ਇਹ ਹੈ ਕਿ ਜਿਹੜਾ ਲਿਵੇਬਲ ਐਨਵਾਇਰਮੈਂਟ ਹੈ, ਜਿਹੜਾ ਬੜੀ ਕੰਫਰਟੇਬਲ ਲਿਵਿੰਗ ਹੈ, ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਲੋਕ ਇੰਜੋਏ ਕਰਦੇ ਆ, ਰਹਿਣਾ ਪਸੰਦ ਕਰਦੇ ਆ, ਉਸੇ ਤਰ੍ਹਾਂ ਨਿਊ ਚੰਡੀਗੜ੍ਹ ਦੇ ਵਿੱਚ ਵੀ ਕਰਨਗੇ। ਈਕੋ ਫਰਜ਼ਾਈਲ ਜ਼ੋਨ ਹੋਣ ਕਰਕੇ ਅਸੀਂ ਇੱਥੇ ਇਹਨਾਂ ਚੀਜ਼ਾਂ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖ ਰਹੇ ਹਾਂ ਕਿ ਇਹਦਾ ਐਨਵਾਇਰਮੈਂਟ ਹੈ ਜਿਹੜਾ ਉਹ ਬਹੁਤ ਵਧੀਆ ਹੋਵੇ ਔਰ ਕਾਰਬਨ ਲੈਵਲ ਹੈ ਜਿਹੜਾ ਇਸ ਸਿਟੀ ਤੋਂ ਜਨਰੇਟ ਹੋਣ ਵਾਲਾ ਹੈਗਾ, ਉਹ ਵੀ ਵਿਦਇਨ ਲਿਮਿਟਸ ਹੀ ਰੱਖਿਆ ਜਾਵੇ।
ਜੇ ਮੈਂ ਗੱਲ ਕਰਾਂ ਕੋਈ ਬਿਜ਼ਨਸ ਆਸਪੈਕਟ ਦੀ ਜਾਂ ਕਿਸੇ ਨੇ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੈ, ਕਿ ਨਵੀਂ ਨਿਊ ਚੰਡੀਗੜ੍ਹ 'ਚ ਕੋਈ ਇੱਦਾਂ ਦੀ ਫੈਸਿਲਿਟੀ ਹੈ? ਕਿਉਂਕਿ ਫਿਲਹਾਲ ਚੰਡੀਗੜ੍ਹ ਦਾ ਜਿਹੜਾ ਕਾਰੋਬਾਰ ਹੈ ਉਹ ਕਾਫੀ ਬੁਰੀ ਤਰ੍ਹਾਂ ਟੈਕਸੀ ਮਾਰ ਹੈ ਜਾਂ ਹੋਰ ਕਈ ਤਰ੍ਹਾਂ ਦਾ ਮਾਰ ਹੈ, ਪ੍ਰਭਾਵਿਤ ਹੋ ਰਿਹਾ। ਕਿ ਨਿਊ ਚੰਡੀਗੜ੍ਹ 'ਚ ਕੋਈ ਬਿਜ਼ਨਸ ਐਕਟੀਵਿਟੀ ਵੀ ਕੀਤੀ ਜਾ ਸਕਦੀ ਹੈ?
ਹਾਂ, ਬਿਲਕੁਲ। ਨਿਊ ਚੰਡੀਗੜ੍ਹ ਨੂੰ ਅਸੀਂ ਇੱਕ ਸੈਲਫ ਕੰਟੇਨਡ ਸਿਟੀ ਹੈ ਜਿਹੜਾ ਉਹ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦੇ ਵਿੱਚ ਇੱਕ ਸਿਟੀ ਸੈਂਟਰ ਦੀ ਪ੍ਰਪੋਜ਼ਲ ਹੈ ਸਾਡੀ 250 ਏਕੜ ਦੇ ਵਿੱਚ। ਇਸ ਤੋਂ ਇਲਾਵਾ ਮੈਡੀ ਸਿਟੀ ਹੈ ਸਾਡੇ ਕੋਲੇ, ਜਿਸ ਦੇ ਵਿੱਚ ਬੜੀਆਂ ਹਾਈ ਐਂਡ ਇੰਸਟੀਟਿਊਸ਼ਨਸ ਨੇ ਜਿਹੜੀਆਂ ਆਉਣਗੀਆਂ। ਇਸੇ ਤਰ੍ਹਾਂ ਇੱਕ ਐਜੂਕੇਸ਼ਨਲ ਸਿਟੀ ਹੈ, ਇੰਟੈਗਰੇਟਡ ਐਜੂਕੇਸ਼ਨਲ ਸਿਟੀ ਹੈ ਲਗਭਗ 1700 ਏਕੜ ਦੇ ਵਿੱਚ, ਜਿੱਥੇ ਰੁਜ਼ਗਾਰ ਦੇ ਨਾਲ ਨਾਲ ਲੋਕਾਂ ਨੂੰ ਰਿਹਾਇਸ਼ੀ ਤੇ ਵਪਾਰਕ ਸਹੂਲਤਾਂ ਵੀ ਉੱਥੇ ਜਿਹੜੀਆਂ ਮਿਲਣਗੀਆਂ। ਐਜੂਕੇਸ਼ਨ ਤਾਂ ਹੋਏਗੀ ਹੋਏਗੀ, ਨਾਲ ਲੋਕਾਂ ਨੂੰ ਉੱਥੇ ਰੁਜ਼ਗਾਰ ਦੇ ਮੌਕੇ ਵੀ ਮਿਲਣਗੇ। ਸੋ ਸਿਮਿਲਰਲੀ ਅਸੀਂ ਇਹਦੇ ਵਿੱਚ IT industry ਲਈ, ਰਿਸਰਚ ਐਂਡ ਡਿਵੈਲਪਮੈਂਟ ਇੰਡਸਟਰੀ ਲਈ ਵੀ ਸਾਈਟ ਪ੍ਰਪੋਜ਼ ਕੀਤੀ ਹੋਈ ਹੈ ਤਾਂ ਕਿ ਇੱਕ ਸੈਲਫ ਕੰਟੇਨਡ ਯੂਨਿਟ ਬਣੇ। ਚੰਡੀਗੜ੍ਹ ਦੇ ਉੱਤੇ ਇਸ ਸਿਟੀ ਦਾ ਜਿਹੜਾ ਬੋਝ ਹੈ, ਜਿਹਨੂੰ ਆਮ ਤੌਰ ਤੇ ਲੋਕ ਇਹ ਮਹਿਸੂਸ ਕਰਦੇ ਆ ਕਿ ਜੀ ਇਹ ਚੰਡੀਗੜ੍ਹ ਦੇ ਉੱਤੇ ਇੱਕ ਬੋਝ ਹੋਏਗਾ, ਬਿਲਕੁਲ ਚੰਡੀਗੜ੍ਹ ਦੇ ਉੱਤੇ ਬੋਝ ਨਹੀਂ ਹੋਏਗਾ। ਰਾਦਰ ਚੰਡੀਗੜ੍ਹ ਤੋਂ ਲੋਕ ਇੱਥੇ ਬਿਜ਼ਨਸ ਲਈ, ਸ਼ਾਪਿੰਗ ਲਈ, ਮੈਡੀਕਲ ਏਡ ਲਈ, ਐਜੂਕੇਸ਼ਨ ਲਈ ਜਾਇਆ ਕਰਨਗੇ।
ਜੇ ਮੈਂ ਗੱਲ ਕਰਾਂ ਕਿ ਬਾਦਲ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਕਿ ਇੱਕ ਸੁਖਨਾ ਲੇਕ ਦੀ ਤਰ੍ਹਾਂ ਇੱਕ ਲੇਕ ਵੀ ਤਿਆਰ ਕੀਤੀ ਜਾਏਗੀ, ਉਹਦੇ ਵਾਸਤੇ ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਜਾਂ ਉਹਦੇ ਵਾਸਤੇ ਕੀ ਸੁਖਨਾ ਲੇਕ ਵਾਂਗੂ ਹੀ ਉਹਨੂੰ ਤਿਆਰ ਕੀਤਾ ਜਾਏਗਾ ਜਾਂ ਕੋਈ ਹੋਰ ਵੀ ਕੁਝ ਨਵੀਂ ਨਵੀਂ ਪਲਾਨਿੰਗ ਹੈ?
ਨਹੀਂ, ਉਹਦੇ ਵਿੱਚ ਇਹ ਹੈ ਕਿ ਇੱਕ ਤਾਂ ਅਸੀਂ ਇੰਟਰਨੈਸ਼ਨਲ ਲੈਵਲ ਦੀ ਫਰਮ ਹੈ ਜਿਹੜੀ, ਉਹਨੂੰ ਇਹ ਪ੍ਰੋਜੈਕਟ ਦਿੱਤਾ ਹੋਇਆ, AECOM ਕਰਕੇ ਪ੍ਰੋਜੈਕਟ ਹੈ। ਉਹਦੇ ਕੋਲੇ ਕਾਫੀ ਇੰਟਰਨੈਸ਼ਨਲ ਲੈਵਲ ਦੀ ਐਕਸਪਰਟੀਜ਼ ਹੈ, ਉਹਨਾਂ ਕੋਲੇ ਟਾਊਨ ਪਲੈਨਰਸ, ਆਰਕੀਟੈਕਟਸ, ਇੰਜੀਨੀਅਰਸ, ਉਹਨਾਂ ਦੇ ਤੋਂ ਅਸੀਂ ਇਹ ਪ੍ਰੋਜੈਕਟ ਹੈ ਜਿਹੜਾ ਕਰਵਾ ਰਹੇ ਹਾਂ ਔਰ ਉਹਨਾਂ ਵੱਲੋਂ ਇਹ ਲੇਕ ਕ੍ਰੀਏਟ ਕੀਤੀ ਜਾ ਰਹੀ ਹੈ। ਇਹਦੇ ਵਿੱਚ ਨੈਚੁਰਲ ਜਿਹੜਾ ਰੇਨ ਵਾਟਰ ਹੈ ਜਾਂ ਟਰਸ਼ਰੀ ਵਾਟਰ ਹੋਏਗਾ ਸਿਟੀ ਦਾ, ਉਹਨੂੰ ਅਸੀਂ ਇਹਦੇ ਵਿੱਚ ਰੱਖ ਕੇ ਕ੍ਰੀਏਟ ਕਰਾਂਗੇ ਤੇ ਇਹ ਕਾਫੀ ਇੱਕ ਮਤਲਬ ਵਧੀਆ ਪ੍ਰੋਜੈਕਟ ਹੈ ਜਿਹੜਾ ਇਹਨੂੰ ਯੂਨੀਕ ਇੱਕ ਆਇਡੈਂਟੀਟੀ ਦੇਵੇਗਾ ਸਾਡੇ ਇਸ ਨਿਊ ਚੰਡੀਗੜ੍ਹ ਪ੍ਰੋਜੈਕਟ ਨੂੰ।
ਜੀ, ਬਹੁਤ ਬਹੁਤ ਸ਼ੁਕਰੀਆ ਇਸ ਪੂਰੀ ਜਾਣਕਾਰੀ ਲਈ। ਤੇ ਇਹ ਸੀ ਹਰਨੇਕ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਨਿਊ ਚੰਡੀਗੜ੍ਹ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾਏਗੀ, ਚਾਹੇ ਹਸਪੀਟਲ ਹੋਣ, ਚਾਹੇ ਉਹ ਐਂਟਰਟੇਨਮੈਂਟ ਹੋਏ, ਚਾਹੇ ਉਹ ਸਟੇਡੀਅਮ ਦੀ ਹੋਏ, ਹਰ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾਏਗੀ। ਯਾਨੀ ਆਉਣ ਵਾਲਾ ਸਮੇਂ ਚੰਡੀਗੜ੍ਹ ਨੂੰ ਛੱਡ ਕੇ ਲੋਕ ਨਿਊ ਚੰਡੀਗੜ੍ਹ ਵੱਲ ਜਾਣਾ ਪਸੰਦ ਕਰਨਗੇ, ਕਿਉਂਕਿ ਹਰ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾ ਰਹੀ ਹੈ। ਗੌਰਵ ਖੋਸਲਾ, ABP news, Chandigarh.